ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਾਹਰ ਕਰਨ ਆਏ ਆਂ ਡਿਨਰ। ਸਾਡੀ ਫੈਮਿਲੀ ਮੈਂਬਰ 'ਚ ਇੱਕ ਮੈਂਬਰ ਦਾ ਸੀ ਕੱਲ੍ਹ ਬਰਥਡੇ। ਕੱਲ੍ਹ ਆ ਨਹੀਂ ਹੋਇਆ, ਗੈਸਟ ਆਏ ਹੋਏ ਸੀ। ਅੱਜ ਅਸੀਂ ਬਾਹਰ ਸੋਚਿਆ ਡਿਨਰ ਕਰਨ ਨੂੰ। ਡੈਡੀ ਹੁਣੀ ਮੈਨੂੰ ਰੋਕਦੇ ਹੋਏ, ਕਿਉਂਕਿ ਇਹ ਕਹਿ ਰਹੇ ਆ ਕਿ ਪਾਰਕਿੰਗ ਬਹੁਤ ਛੋਟੀ ਆ, ਗੱਡੀ ਨੂੰ ਸਾਈਡ 'ਤੇ ਲਵਾ ਕੇ ਤੇ ਅਸੀਂ ਬਾਹਰ ਨਿਕਲੇ ਹਾਂ। ਹੁਣ ਅਸੀਂ ਚੱਲੇ ਆਂ ਅੰਦਰ। ਕੁਝ ਇਸ਼ਾਰਾ ਕਰਦੇ, ਪਰ ਮੈਨੂੰ ਸਮਝ ਕੁਛ ਨਹੀਂ ਲੱਗੀ ਕਾਹਦਾ ਇਸ਼ਾਰਾ ਕਰਦੇ ਸੀਗੇ। ਭਾਜੀ ਹੁਣੀ ਸਲਾਮ ਠੋਕਦੇ ਹੋਏ ਡਿੱਗੀ ਖੋਲ੍ਹਣ ਦਾ ਇਸ਼ਾਰਾ ਕੀਤਾ। ਹੁਣ ਮੈਨੂੰ ਇਹ ਇਕੱਲੇ ਨੂੰ ਬਾਹਰ ਛੱਡ ਕੇ ਆ ਗਏ ਅੰਦਰ। ਹੁਣ ਮੰਮੀ ਹੁਣਾਂ ਦਾ, ਮਾਤਾ ਸ਼੍ਰੀ ਹੁਣਾਂ ਦਾ ਚਾਅ ਸਾਂਭਿਆ ਨਹੀਂ ਜਾ ਰਿਹਾ, ਮੂੰਹ 'ਤੇ ਮੁਸਕਰਾਹਟਾਂ। ਤੇ ਹੁਣ ਅਸੀਂ ਖਾਣੇ ਦਾ ਔਡਰ ਕਰਤਾ ਆ। ਔਡਰ ਕਰਕੇ ਅਸੀਂ ਹੁਣ ਵੇਟ ਕਰਦੇ ਹੋਏ, ਦੇਖੋ ਕੀ ਲੈ ਕੇ ਆਉਂਦੇ ਆ ਇਹ। ਨੋਰਮਲ ਤਾਂ ਕੰਪਲੀਮੈਂਟਰੀ ਪਾਪੜ ਹੁੰਦੇ ਆ, ਜੇ ਆ ਜਾਣ। ਆਹ ਲਓ ਜੀ, ਪਾਪੜ ਆ ਗਏ। ਪਾਪੜ ਦੇ ਪਾ ਕੇ ਚਟਨੀਆਂ ਐਨ ਲਾ ਕੇ ਵਧੀਆ ਜੀ ਸੋਸ, ਖਾ ਕੇ ਨਜ਼ਾਰਾ ਆ ਗਿਆ, ਦਿਲ ਗਾਰਡਨ ਗਾਰਡਨ ਹੋ ਗਿਆ। ਇੱਧਰ ਮਹਿਤਾਬ ਸਿੰਘ ਹੁਣਾਂ ਨੂੰ ਵੀ ਪਾਪੜ ਜਿਹੜਾ ਬਹੁਤ ਜ਼ਿਆਦਾ ਪਸੰਦ ਆਇਆ। ਪਾਪੜ ਦੂਜੇ ਦੀਆਂ ਪਲੇਟਾਂ ਵਿੱਚੋਂ ਚੋਰੀ ਚੱਕਦਾ ਹੋਇਆ, ਢਿੱਡ ਭਰਦਾ ਨਹੀਂ, ਇਹ ਨੀਤ ਰੱਜਦੀ ਨਹੀਂ, ਉਹ ਗੱਲ ਹੋਈ ਆ। ਹੁਣ ਮਹਿਤਾਬ ਹੁਣੀ ਹੋਰ ਪਾਪੜ ਦੀ ਮੰਗ ਕਰਦੇ ਹੋਏ, ਹੁਣ ਪਾਪੜ ਜੋ ਕੀ ਆ ਉਹ ਦੂਜੇ ਦੀਆਂ ਪਲੇਟਾਂ 'ਚੋਂ ਚੱਕਦੇ ਹੋਏ। ਇੱਧਰ ਅਸੀਂ ਚੀਅਰਸ ਕਰਦੇ ਹੋਏ ਪਾਣੀ ਵਾਲੇ ਗਲਾਸਾਂ ਨਾਲ, ਕਿਉਂ ਕੋਕ ਆਇਆ ਨਹੀਂ ਸੀ, ਦਾਰੂ ਅਸੀਂ ਪੀਂਦੇ ਨਹੀਂ। ਮਹਿਤਾਬ ਹੁਣਾਂ ਨੇ ਇੱਧਰ ਆਪਣਾ ਸਾਰਾ ਖਿਲਾਰਾ ਪਾਇਆ ਹੋਇਆ। ਇੱਧਰ ਆ ਗਿਆ ਕਿਸੇ ਬਿਮਾਰ ਬੰਦੇ ਲਈ ਖਾਣਾ, ਕਿਉਂਕਿ ਸਾਡੀ ਫੈਮਿਲੀ ਮੈਂਬਰ 'ਚ ਇੱਕ ਬੰਦਾ ਥੋੜ੍ਹੀ ਸਿਹਤ ਠੀਕ ਨਹੀਂ ਸੀ, ਉਹਦੇ ਲਈ ਮੰਗਾਇਆ ਜੂਪਾ। ਆਹ ਲਓ ਜੀ, ਖਾਣਾ ਆ ਗਿਆ, ਜਿਹਦੇ ਵਿੱਚ ਆਹ ਡਿਸ਼ਾਂ ਔਡਰ ਕੀਤੀਆਂ ਹੋਈਆਂ ਸੀਗੀਆਂ। ਇਹ ਡਿਸ਼ਾਂ ਅਸੀਂ ਹੁਣ ਆਪਣੀ ਪਲੇਟ ਵਿੱਚ ਸਜਾਉਂਦੇ ਹੋਏ ਤੇ ਡੈਡੀ ਹੁਣਾਂ ਨੇ ਕੀਤਾ ਇਸ਼ਾਰਾ, ਕਹਿੰਦਾ ਚੱਕ ਲਓ ਰੱਬ ਦਾ ਨਾਂ ਲੈ ਕੇ, ਬਾਕੀ ਦੇਖੀ ਜਾਊਗੀ। ਹੁਣ ਅਸੀਂ ਖਾਂਦੇ ਹੋਏ ਸਾਰਾ ਕੁਝ ਓਕੇ ਰਿਪੋਰਟ ਆ, ਭਾਜੀ ਹੁਣਾਂ ਦੇ ਮੂੰਹ 'ਤੇ ਮੁਸਕਰਾਹਟ। ਲਓ ਜੀ, ਬਾਅਦ 'ਚ ਔਡਰ ਕੀਤਾ ਇਹਨਾਂ ਨੇ ਮਲਾਈ ਕੋਫਤੇ ਦਾ, ਕਹਿੰਦੇ ਦੇਖਣੀ ਆ ਇਹ ਕਿਹੜੀ ਸ਼ੈ ਆ। ਇੱਧਰ ਮੰਮੀ ਹੁਣੀ ਮੇਰੇ ਤੋਂ ਮੰਗਦੇ ਹੋਏ ਮੈਂਗੋ ਸ਼ੇਕ, ਕਹਿੰਦੇ ਮੈਂਗੋ ਸ਼ੇਕ ਮੈਨੂੰ ਦੇ ਦੇ। ਤੇ ਮਹਿਤਾਬ ਹੁਣੀ ਇੱਧਰ ਇਲਤਾਂ ਕਰਦੇ ਹੋਏ ਤੇ ਬੰਨ੍ਹ ਕੇ ਬਿਠਾਲੇ ਹੋਏ, ਰਿਕੁਐਸਟਾਂ ਖੋਲ੍ਹਣ ਦੀਆਂ, ਪਰ ਕੋਈ ਸਾਡੇ 'ਤੇ ਅਸਰ ਨਹੀਂ ਹੋਇਆ। ਲਓ ਜੀ, ਮਹਿਤਾਬ ਹੁਣੀ ਕੁਰਸੀ ਨੂੰ ਥੋੜ੍ਹਾ ਥੋੜ੍ਹਾ ਮਾਰਦੇ ਹੋਏ ਕਿ ਮੈਨੂੰ ਖੋਲ੍ਹੋ। ਡੈਡੀ ਹੁਣੀ ਉਹਦਾ ਹਾਲ ਚਾਲ ਪੁੱਛਣ ਗਏ। ਮਹਿਤਾਬ ਹੁਣਾਂ ਨੇ ਰਿਕੁਐਸਟ ਕੀਤੀ ਖੋਲ੍ਹਣ ਦੀ, ਡੈਡੀ ਹੁਣਾਂ 'ਤੇ ਕੋਈ ਅਸਰ ਨਹੀਂ ਹੋਇਆ। ਹੁਣ ਫੇਰ ਮਹਿਤਾਬ ਹੁਣੀ ਚੁੱਪਚਾਪ ਬੈਠੇ ਰਹੇ। ਫਿਰ ਅਸੀਂ ਖਾਣਾ ਖਾ ਕੇ ਨਿਕਲੇ ਹਾਂ ਬਾਹਰ। ਬਾਹਰ ਸੀਗੀ ਬਹੁਤ ਜ਼ਿਆਦਾ ਠੰਡ। ਗੱਡੀਆਂ ਵੱਲ ਧਿਆਨ ਮਾਰਦੇ ਹੋਏ ਮੌਸਮ ਵੱਲ ਕੈਮਰਾ ਮਾਰਿਆ, ਜਦ ਦੇਖਿਆ ਤੇ ਠੰਡ ਬਹੁਤ ਜ਼ਿਆਦਾ ਸੀ। ਹੁਣ ਫਿਰ ਮਹਿਤਾਬ ਹੁਣੀ, ਆਹ ਲਓ ਜੀ, ਕਹਿੰਦੇ ਅਸੀਂ ਨਹੀਂ ਜਾਣਾ ਘਰ, ਦਾਰੂ ਪੀ ਲਈ ਜ਼ਿਆਦਾ ਤੇ ਭੱਜਦਾ ਫਿਰਦਾ ਆ। ਫਿਰ ਅਸੀਂ ਤੋਂ ਚਾਲੇ ਪਾ ਲਏ ਆ ਘਰ ਨੂੰ। ਹੁਣ ਘਰ ਵੱਲ ਜਾਂਦਿਆਂ ਸਾਨੂੰ ਆ ਰਹੀ ਆ ਨੀਂਦ। ਹੁਣ ਘਰ ਜਾ ਕੇ ਸੌਂਦੇ ਹਾਂ ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਵਿੱਚ। ਬਹੁਤ ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਸਾਰੇ ਖੁਸ਼ ਰਹਿਣ।